Kanhaiya Mittal ਜੋ ਕਿ ਆਪਣੀ ਵਿਵਾਦਿਕ ਟਿੱਪਣੀਆਂ ਨੂੰ ਲੈ ਕੇ ਜਿਹੜਾ ਵਿਵਾਦਾਂ 'ਚ ਰਹਿੰਦੇ ਨੇ।
ਜੋ ਮਰਜ਼ੀ ਹੋ ਜੇ, ਚਾਹੇ ਤੁਸੀਂ ਮੇਰੇ ਤੇ ਪਰਚਾ ਦੇ ਦਿਓ, ਮੈਂ ਉਸ ਬੰਦੇ ਦਾ ਵਿਰੋਧ ਕਰਨਾ ਤੇ ਮਤਲਬ ਕਰਨਾ। ਇਹਦਾ ਮਤਲਬ ਇਹ ਨਹੀਂ ਕਿ ਉਹਨੇ ਸਾਡੇ ਪਿਤਾ ਪਰਮੇਸ਼ਵਰ ਨੂੰ ਗਲਤ ਕਿਹਾ ਤੇ ਅਸੀਂ ਚੁੱਪ ਕਰਕੇ ਬੈਠ ਗਏ। ਉਹ ਟਿੱਪਣੀ ਸੀ ਕਿ ਜਾਗਰਣ ਦੌਰਾਨ ਉਹਨੇ ਸਾਡੇ ਰਹਿਬਰ, ਸਾਡੇ ਪਿਤਾ ਪਰਮੇਸ਼ਵਰ ਪ੍ਰਭੂ ਯਿਸੂ ਬਾਰੇ, ਯਿਸੂ ਮਸੀਹ ਬਾਰੇ ਬਹੁਤ ਗਲਤ ਸ਼ਬਦਾਵਲੀ ਦਾ ਸਾਰੀ ਸੰਗਤ ਦੇ ਵਿੱਚ ਇਸਤੇਮਾਲ ਕੀਤਾ ਸੀ ਕਿ ਕੋਈ ਗਰੀਬ ਵਿਅਕਤੀ ਕੋਈ ਚੋਰੀ ਕਰਦਾ ਫੜਿਆ ਜਾਵੇ ਜਾਂ ਕੋਈ ਲੜਾਈ ਝਗੜੇ ਜਿਹੜੇ 23 24 ਦੇ ਪਰਚੇ ਪੁਲਿਸ ਦਿੰਦੀ ਆ, ਤੇ ਉਹ ਬੰਦਾ ਵਿਚਾਰਾ ਗਲੀ 'ਚੋਂ ਦੁੱਧ ਲੈਣ ਵੀ ਜਾਂਦਾ ਹੋਵੇ ਤੇ ਪੁਲਿਸ ਉਹਨੂੰ ਚੱਕ ਕੇ ਅੰਦਰ ਦੇ ਦਿੰਦੀ ਆ। ਪਰ ਬੜੀ ਹੈਰਾਨੀ ਦੀ ਗੱਲ ਆ, ਮੈਂ ਆਪ ਸੋਚਦਾ ਕਿ ਜਲੰਧਰ ਦਿਹਾਤੀ ਪੁਲਿਸ ਦੇ ਉੱਤੇ ਇਹੋ ਜਿਹਾ ਕਿਹੜਾ ਪ੍ਰੈਸ਼ਰ ਆ ਕਿ ਉਹ ਕੁੰਭਕਰਨ ਦੀ ਨੀਂਦ ਸੁੱਤੀ ਹੋਈ। ਇਹਦੇ ਵਿੱਚ ਪੁਲਿਸ ਤੇ ਕੋਈ ਅਸੀਂ ਨਹੀਂ ਪ੍ਰੈਸ਼ਰ ਪਾਇਆ, ਜੋ ਉਹਨਾਂ ਨੇ ਸੱਚ ਦੇਖਿਆ ਉਸ ਤੋਂ ਦੇਖਣ ਤੋਂ ਬਾਅਦ ਸਾਨੂੰ ਇੱਕ ਲੋਲੀਪੋਪ ਦੇ ਰੂਪ ਦੇ ਵਿੱਚ ਇਹ ਕਾਗਜ਼ ਦੇ ਦਿੱਤੇ। ਇਸ ਤਰ੍ਹਾਂ ਜੀ ਉੱਦਾਂ ਤਾਂ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜੀ ਬਹੁਤ ਵੱਡੀਆਂ ਗੱਲਾਂ ਕਰਦੇ ਨੇ ਕਿ ਇਹ ਜੀ ਆਮ ਲੋਕਾਂ ਦੀ ਸਰਕਾਰ ਆ। ਉਹਦਾ ਜਲੰਧਰ ਦਿਹਾਤੀ ਗੁਰਾਇਆ ਪ੍ਰੋਗਰਾਮ ਸੀ ਤੇ ਗੁਰਾਇਆ ਪ੍ਰੋਗਰਾਮ ਸੀਗਾ ਤੇ ਪੁਲਿਸ ਨੇ ਉਸ ਟਾਈਮ ਇਹਨੂੰ ਘਰ 'ਚ ਨਜ਼ਰਬੰਦ ਕਰ ਦਿੱਤਾ ਗਿਆ।
ਦਰਸ਼ਕਾਂ ਸਵਾਗਤ ਹੈ, ਮੈਂ ਹਾਂ ਆਪਦਾ ਆਪਣਾ ਗੌਰਵ। ਦੋਸਤੋ, Kanhaiya Mittal ਜੋ ਕਿ ਆਪਣੀ ਵਿਵਾਦਿਕ ਟਿੱਪਣੀਆਂ ਨੂੰ ਲੈ ਕੇ ਜਿਹੜਾ ਵਿਵਾਦਾਂ 'ਚ ਰਹਿੰਦੇ ਨੇ, ਦੱਸ ਦਈਏ ਕਿ 13 ਤਰੀਕ ਨੂੰ ਉਹਨਾਂ ਵੱਲੋਂ ਜਲੰਧਰ ਦੇ ਅੰਦਰ ਜਾਗਰਣ ਕੀਤਾ ਜਾਣਾ ਹੈ। ਇੱਕ ਵਾਰ ਫਿਰ ਉਹਨਾਂ ਦੀ ਸ਼ਿਰਕਤ ਜਿਹੜੀ ਹੈ ਜਲੰਧਰ ਦੇ ਅੰਦਰ ਹੋਏਗੀ। ਤੇ ਦੱਸ ਦਈਏ ਦਿਹਾਤੀ ਦੇ ਅੰਦਰ ਥਾਣਾ ਲਾਂਬੜਾ ਦੇ ਅੰਦਰ ਜਿਹੜਾ ਉਹਨਾਂ ਤੇ ਪਰਚਾ ਦਰਜ ਹੋਇਆ ਹੈ, ਤਕਰੀਬਨ 7 ਮਹੀਨੇ ਹੋ ਚੁੱਕੇ ਨੇ। ਸੋ ਜਿਨ੍ਹਾਂ ਵੱਲੋਂ ਕਰਵਾਇਆ ਗਿਆ ਹੈ, ਉਹ ਇਸ ਸਮੇਂ ਸਾਡੇ ਨਾਲ ਮੌਜੂਦ ਨੇ। ਸੇਠੀ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ welcome ਹੈ ਤੁਹਾਡਾ Hot News India ਵਿੱਚ।
ਮੈਂ ਜੀ ਧੰਨਵਾਦ ਕਰਦਾ ਜੀ ਤੁਹਾਡਾ, ਤੁਸੀਂ ਆਪਣੀ ਟੀਮ ਦੇ ਨਾਲ ਇਸ ਜਗ੍ਹਾ 'ਤੇ ਪਹੁੰਚੇ ਆ ਜੀ।
ਜੀ ਬਿਲਕੁਲ। ਤਕਰੀਬਨ 7 ਮਹੀਨੇ ਹੋ ਚੁੱਕੇ ਨੇ ਜਿਹੜਾ ਇਹ ਪਰਚਾ ਦਰਜ ਕੀਤਾ ਗਿਆ, ਕੀ ਕਹਿਣਾ ਤੁਹਾਡਾ ਇਸ ਲਈ?
ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ Kanhaiya Mittal ਵੱਲੋਂ ਇੱਕ ਗਲਤ ਟਿੱਪਣੀ ਕੀਤੀ ਗਈ ਸੀ।
ਕਿਹੜੀ ਉਹ ਟਿੱਪਣੀ ਹੈ?
ਉਹ ਟਿੱਪਣੀ ਸੀ ਕਿ ਜਾਗਰਣ ਦੌਰਾਨ ਉਹਨੇ ਸਾਡੇ ਰਹਿਬਰ, ਸਾਡੇ ਪਿਤਾ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਬਾਰੇ ਬਹੁਤ ਗਲਤ ਸ਼ਬਦਾਵਲੀ ਦਾ ਸਾਰੀ ਸੰਗਤ ਦੇ ਵਿੱਚ ਇਸਤੇਮਾਲ ਕੀਤਾ ਸੀ, ਜਿਸ ਤੋਂ ਬਾਅਦ ਦੇਖਦਿਆਂ ਹੋਇਆਂ ਜਲੰਧਰ ਦਿਹਾਤੀ ਐਸਐਸਪੀ ਮੁਖਵਿੰਦਰ ਭੁੱਲਰ ਜੀ ਨੂੰ ਇੱਕ ਦਰਖਾਸਤ ਦਿੱਤੀ ਗਈ, ਜਿਹਦੀ ਇਨਕੁਆਇਰੀ ਤੋਂ ਬਾਅਦ ਕਮ ਸੇ ਕਮ 21 ਦਿਨ ਦੀ ਇਨਕੁਆਇਰੀ ਤੋਂ ਬਾਅਦ ਉਹਦੇ 'ਤੇ ਲਾਂਬੜਾ ਥਾਣੇ ਦੇ ਵਿੱਚ 78 ਨੰਬਰ FIR ਤਰੀਕ 26/9 ਉੱਤੇ 295 ਦਾ ਪਰਚਾ ਦਰਜ ਕੀਤਾ ਗਿਆ ਸੀ।
ਇਹ ਤੁਹਾਡੇ ਵੱਲੋਂ ਕਰਵਾਇਆ ਗਿਆ?
ਹਾਂਜੀ, ਇਹ ਮੇਰੇ ਵੱਲੋਂ ਜੀ, ਪੰਜਾਬ ਕ੍ਰਿਸਚਨ ਲੀਡਰਸ਼ਿਪ ਦਾ ਚੇਅਰਮੈਨ ਹੋਣ ਦੇ ਨਾਤੇ ਸਾਡੇ ਪੂਰੀ ਜਥੇਬੰਦੀ ਵੱਲੋਂ ਇਹ ਪਰਚਾ ਦਰਜ ਕਰਵਾਇਆ ਗਿਆ ਸੀਗਾ ਜੀ।
ਜੀ, ਤੇ ਕੀ ਲੱਗਦਾ ਹੈ ਕਿ ਅੱਜ ਤਕਰੀਬਨ 7 ਮਹੀਨੇ ਇਸ ਪਰਚੇ ਦਰਜ ਨੂੰ ਹੋ ਚੁੱਕਿਆ ਹੈ ਤੇ ਕਿਹੜਾ ਐਸਾ ਪ੍ਰੈਸ਼ਰ ਜਿਹੜਾ ਪਿੱਛੇ ਹੈ ਕਿ ਅੱਜ ਤੱਕ ਜਿਹੜੀ ਅਰੈਸਟਿੰਗ ਨਹੀਂ ਪੈ ਸਕੀ?
ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਜੀ ਤੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਆ ਕਿ ਕੋਈ ਗਰੀਬ ਵਿਅਕਤੀ ਕੋਈ ਚੋਰੀ ਕਰਦਾ ਫੜਿਆ ਜਾਵੇ ਜਾਂ ਕੋਈ ਲੜਾਈ ਝਗੜੇ ਜਿਹੜੇ 23 24 ਦੇ ਪਰਚੇ ਪੁਲਿਸ ਦਿੰਦੀ ਆ, ਤੇ ਉਹ ਬੰਦਾ ਵਿਚਾਰਾ ਗਲੀ 'ਚੋਂ ਦੁੱਧ ਲੈਣ ਵੀ ਜਾਂਦਾ ਹੋਵੇ ਤੇ ਪੁਲਿਸ ਉਹਨੂੰ ਚੱਕ ਕੇ ਅੰਦਰ ਦੇ ਦਿੰਦੀ ਆ। ਪਰ ਬੜੀ ਹੈਰਾਨੀ ਦੀ ਗੱਲ ਆ, ਮੈਂ ਆਪ ਸੋਚ ਰਿਹਾ ਕਿ ਜਲੰਧਰ ਦਿਹਾਤੀ ਪੁਲਿਸ ਦੇ ਉੱਤੇ ਇਹੋ ਜਿਹਾ ਕਿਹੜਾ ਪ੍ਰੈਸ਼ਰ ਆ ਕਿ ਉਹ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਆ। ਇਹ ਸੰਵਿਧਾਨ ਜਾਂ ਜੋ ਆਪਾਂ FIR ਕਰਾਈ ਆ, ਇਹ ਅਸੀਂ ਇੱਕ ਦਰਖਾਸਤ ਦਿੱਤੀ, ਉਹਦੀ ਇਨਕੁਆਇਰੀ ਹੋਈ, ਉਹ ਦੋਸ਼ੀ ਪਾਇਆ ਗਿਆ ਤੇ ਪਰਚਾ ਦਰਜ ਹੋਇਆ। ਇਹਦੇ ਵਿੱਚ ਪੁਲਿਸ ਤੇ ਕੋਈ ਅਸੀਂ ਨਹੀਂ ਪ੍ਰੈਸ਼ਰ ਪਾਇਆ। ਜੋ ਉਹਨਾਂ ਨੇ ਸੱਚ ਦੇਖਿਆ, ਉਸ ਤੋਂ ਦੇਖਣ ਤੋਂ ਬਾਅਦ ਸਾਨੂੰ ਇੱਕ ਲੋਲੀਪੋਪ ਦੇ ਰੂਪ ਦੇ ਵਿੱਚ ਇਹ ਕਾਗਜ਼ ਦੇ ਦਿੱਤੇ ਗਏ ਆ। ਪਰ ਮੈਂ ਹੈਰਾਨ ਆ ਕਿ ਜਲੰਧਰ SSP ਜਿਹੜੇ ਹੁਣ ਨੇ, IPS ਅੰਕੁਰ ਗੁਪਤਾ ਜੀ, ਉਹਨਾਂ ਨਾਲ ਵੀ ਮੈਂ 2-3 ਦਿਨ ਤੋਂ ਡਿਸਕਸ ਕਰ ਰਿਹਾ ਕਿ ਇਸ ਬੰਦੇ ਨੂੰ ਤੁਸੀਂ ਕਿਉਂ ਨਹੀਂ ਅਰੈਸਟ ਕਰ ਰਹੇ। ਉਹਨਾਂ ਵੱਲੋਂ ਵੀ ਕੋਈ ਜਵਾਬ ਨਹੀਂ ਮਿਲ ਰਿਹਾ।
ਜੀ, ਕੀ ਲੱਗਦਾ ਹੈ ਕਿ ਇਸ ਤਰੀਕੇ ਦਾ ਪ੍ਰੈਸ਼ਰ ਜਿਹੜਾ ਹੈ ਪੁਲਿਸ ਪ੍ਰਸ਼ਾਸਨ
ਮੈਂ ਦੇਖ ਰਿਹਾ ਜੀ, ਉੱਦਾਂ ਤਾਂ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਪੰਜਾਬ ਦੇ DGP ਗੌਰਵ ਯਾਦਵ ਜੀ ਬਹੁਤ ਵੱਡੀਆਂ ਗੱਲਾਂ ਕਰਦੇ ਨੇ ਕਿ ਇਹ ਜੀ ਆਮ ਲੋਕਾਂ ਦੀ ਸਰਕਾਰ ਆ, ਪਰ ਨਹੀਂ, ਮੈਂ ਗਲਤ ਕਵਾਂਗਾ, ਪੁਲਿਸ ਸੁੱਤੀ ਪਈ ਆ, ਪੁਲਿਸ ਆਪਣਾ ਕੰਮ ਪੂਰੀ ਤਰ੍ਹਾਂ ਨਹੀਂ ਕਰ ਰਹੀ। ਉਹ ਇਹਦੇ ਪਿੱਛੇ ਇੱਕ ਹੁਣ ਕੀ ਦਬਾਅ ਆ, ਇਹ ਤਾਂ SSP ਸਾਹਿਬ ਆਪ ਦੱਸ ਸਕਦੇ ਆ।
ਸਰ, ਜੇ ਗੱਲ ਸ਼ਬਦਾਵਲੀ ਦੀ ਕਰੀਏ ਤੇ ਸ਼ਬਦਾਵਲੀ ਕੀ ਰਹੀ ਹੈ ਇਸ ਵਾਰ ਉਹਨਾਂ ਦੀ?
ਕਿਹਨਾਂ ਦੀ ਜੀ? Kanhaiya Kanhaiya Mittal ਜੀ ਨੇ ਉਹੀ ਜਿਹੜਾ ਆਪਣਾ ਬਿਆਨ ਉਦੋਂ ਪ੍ਰੋਗਰਾਮ ਦੇ ਵਿੱਚ ਪ੍ਰਭੂ ਯਿਸੂ ਮਸੀਹ ਬਾਰੇ, ਸਾਡੇ ਕ੍ਰਿਸਮਸ ਤੇ ਸੈਂਟਾ ਕਲੋਜ਼ ਹੁੰਦੇ, ਉਹਦੇ ਬਾਰੇ ਗਲਤ ਟਿੱਪਣੀ ਤੇ ਹੀ ਇਹ ਪਰਚਾ ਦਰਜ ਹੋਇਆ ਜੀ।
Kanhaiya Mittal. ਜੀ, ਕੁਝ ਇਸ ਤਰੀਕੇ ਦੀ ਵੀ ਸੀਗੀ ਸ਼ਿਵਜੀ ਭਗਵਾਨ ਨੂੰ ਲੈ ਕੇ ਕੁਝ?
ਹਾਂਜੀ, ਉਹ ਕਹਿੰਦੇ ਸੀਗੇ ਕਿ ਮੈਂ ਯੁਗਾਂਡਾ ਦੇ ਵਿੱਚ ਉੱਥੇ ਪ੍ਰਾਈਮ ਮਿਨਿਸਟਰ ਨੂੰ ਮਿਲਣ ਗਿਆ ਤੇ ਮੈਂ ਉਹਨਾਂ ਦੇ ਲਈ ਭੋਲੇ ਸ਼ੰਕਰ ਜੀ ਜਿਹੜੇ ਉਹਨਾਂ ਦੇ ਰਹਿਬਰ ਨੇ, ਉਹਨਾਂ ਦਾ ਗਿਫਟ ਉਹਨਾਂ ਨੂੰ ਗਿਫਟ ਕੀਤਾ। ਜਦੋਂ ਉਹਨਾਂ ਨੇ ਚੇਅਰ ਦੇ ਮਗਰ ਰੱਖਿਆ ਤੇ ਉਹਨਾਂ ਨੇ ਕਹਿ ਦਿੱਤਾ ਕਿ ਜੀ ਇਹਨਾਂ ਦੇ ਉੱਤੇ ਰੱਖੋ ਜੀ, ਇਹ ਗ੍ਰੈਂਡਫਾਦਰ ਨੇ ਜੀ, ਯਾਨੀ ਉਹ ਸ਼ਬਦਾਵਲੀ ਅਸੀਂ ਸੰਗਤ ਦੇ ਵਿੱਚ ਯੂਜ਼ ਨਹੀਂ ਕਰ ਸਕਦੇ, ਜਿਸ ਕਾਰਨ ਉਹਨਾਂ ਤੇ ਅਸੀਂ ਦਰਖਾਸਤ ਦਿੱਤੀ ਤੇ ਉਹਨਾਂ ਤੇ ਪਰਚਾ ਦਰਜ ਹੋਇਆ ਜੀ।
ਕਈ ਵਾਰ ਜਲੰਧਰ ਸ਼ਹਿਰ ਦੇ ਅੰਦਰ ਉਹਨਾਂ ਵੱਲੋਂ ਇੱਕ ਇੱਥੇ ਆ ਕੇ ਜੇ ਕਹੀਏ ਉਹਨਾਂ ਦਾ ਆਗਮਨ ਹੋਇਆ, ਕਈ ਵਾਰੀ ਉਹਨਾਂ ਵੱਲੋਂ ਇੱਥੇ ਜਗਰਾਤੇ ਵੀ ਕੀਤੇ ਗਏ। ਤੁਸੀਂ ਉਸ ਸਮੇਂ ਕੋਈ ਮਤਲਬ ਸਟੈਪ ਨਹੀਂ ਚੱਕਿਆ ਜਾਂ ਪੁਲਿਸ ਦੁਆਰਾ ਤੁਸੀਂ ਇੱਕ ਵਾਰੀ ਮਿਲਣ ਦੀ ਕੋਸ਼ਿਸ਼ ਕੀਤੀ ਪੁਲਿਸ ਨੂੰ, ਜਾਂ ਕੀ ਉਸ ਸਮੇਂ ਪੁਲਿਸ ਦੀ ਕਾਰਵਾਈ ਰਹੀ?
ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਜਦੋਂ FIR launch ਹੋਈ ਉਸ ਤੋਂ 1.5 ਮਹੀਨੇ ਬਾਅਦ ਇਹਦਾ ਜਲੰਧਰ ਦਿਹਾਤੀ ਗੁਰਾਇਆ ਪ੍ਰੋਗਰਾਮ ਸੀਗਾ।
ਤੇ ਗੁਰਾਇਆ ਪ੍ਰੋਗਰਾਮ ਸੀਗਾ ਤੇ ਪੁਲਿਸ ਨੇ ਉਸ ਟਾਈਮ ਮੈਨੂੰ ਘਰ 'ਚ ਨਜ਼ਰਬੰਦ ਕਰ ਦਿੱਤਾ ਗਿਆ ਕਿ ਨਹੀਂ, ਉੱਥੇ ਮਾਹੌਲ ਨਾ ਖਰਾਬ ਹੋਵੇ, ਟਕਰਾਅ ਨਾ ਹੋਵੇ। ਤੇ ਜਿਸ ਕਾਰਨ ਮੈਂ ਪੁਲਿਸ ਨੂੰ ਵੀ ਕੋਆਪਰੇਟ ਕੀਤਾ ਕਿ ਕੋਈ ਨਹੀਂ, ਮੁਲਾਜ਼ਮ ਨੇ ਸਾਡੇ, ਇਹ ਵੀ ਭਰਾ ਨੇ, ਕਿ ਜੋ ਇਹ ਕਹਿ ਰਹੇ ਸਾਨੂੰ ਕਹਿਣਾ ਮੰਨਣਾ ਚਾਹੀਦਾ ਇਹਨਾਂ ਦਾ, ਕਿਉਂਕਿ ਸਾਡੀ ਬਾਈਬਲ ਸਿਖਾਉਂਦੀ ਆ ਇੱਕ ਦੂਜੇ ਨਾਲ ਪਿਆਰ ਕਰਨਾ, ਇੱਕ ਦੂਜੇ ਦੀ ਗੱਲ ਨੂੰ ਮੰਨਣਾ। ਇਹ ਨਹੀਂ ਕਿ ਕੱਟਣਾ, ਇਹ ਵੱਡਾ ਅਫਸਰ ਆ, ਛੋਟਾ, ਇਹ ਚੀਜ਼ ਨਹੀਂ। ਮੈਂ ਉਹਨਾਂ ਦੀ ਉਦੋਂ ਵੀ ਗੱਲ ਨੂੰ ਮੰਨਿਆ। ਮੈਨੂੰ ਪੂਰਾ ਦਿਨ ਇਹਨਾਂ ਨੇ ਮੈਨੂੰ ਤੇ ਮੇਰੇ ਪਰਿਵਾਰ ਨੂੰ, ਮੇਰੀ ਟੀਮ ਨੂੰ ਘਰ 'ਚ ਨਜ਼ਰਬੰਦ ਕੀਤਾ। ਪਰ ਮੈਂ ਹੁਣ ਐਸਐਸਪੀ ਸਾਹਿਬ ਅੱਗੇ ਬੇਨਤੀ ਕਰਦਾ, ਜੇ ਤੁਸੀਂ ਇਸ ਵਾਰੀ ਮੈਨੂੰ ਨਜ਼ਰਬੰਦ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੇ ਜਾਣਾ ਆ, ਟੀਮ ਨੂੰ ਲਿਆਉਣਾ ਵਾ, ਜੋ ਮਰਜ਼ੀ ਹੋ ਜੇ, ਚਾਹੇ ਤੁਸੀਂ ਮੇਰੇ 'ਤੇ ਪਰਚਾ ਦੇ ਦਿਓ, ਮੈਂ ਉਸ ਬੰਦੇ ਦਾ ਵਿਰੋਧ ਕਰਨਾ ਤੇ ਮਤਲਬ ਕਰਨਾ। ਇਹਦਾ ਮਤਲਬ ਇਹ ਨਹੀਂ ਕਿ ਉਹਨੇ ਸਾਡੇ ਪਿਤਾ ਪਰਮੇਸ਼ਵਰ ਨੂੰ ਗਲਤ ਕਿਹਾ ਤੇ ਅਸੀਂ ਚੁੱਪ ਕਰਕੇ ਬੈਠ ਜਾਈਏ। ਤੇ ਮੈਂ ਪੁਲਿਸ ਨੂੰ ਵੀ ਹੁਣ ਲਾਸਟ ਚੇਤਾਵਨੀ ਦੇ ਰਿਹਾ ਕਿ ਇਸ ਬੰਦੇ ਦਾ ਜਾਂ ਪ੍ਰੋਗਰਾਮ ਰੱਦ ਕਰਾਇਆ ਜਾਵੇ ਜਾਂ ਇਹਦੀ ਗ੍ਰਿਫਤਾਰੀ ਪਾਈ ਜਾਵੇ।
ਇਸ ਵਾਰ ਤੁਸੀਂ ਇਸ ਮੈਟਰ 'ਚ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਹੈ, ਅੰਕੁਰ ਗੁਪਤਾ ਜੀ ਨਾਲ?
ਮੈਂ ਜੀ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਦੱਸਣਾ ਚਾਹੁੰਦਾ ਕਿ ਆਈਪੀਐਸ ਅੰਕੁਰ ਗੁਪਤਾ ਜੀ ਨਾਲ ਮੇਰੀ ਅੱਜ ਫੋਨ 'ਤੇ ਗੱਲ ਹੋਈ ਆ। ਉਹਨਾਂ ਨੇ ਮੈਨੂੰ ਸਵੇਰੇ ਬੁਲਾਇਆ। ਤੇ ਹੁਣ ਦੇਖਿਆ ਜਾਵੇ ਜਿਹੜੇ ਕਰਤਾਰਪੁਰ ਦੇ ਡੀਐਸਪੀ ਸਾਹਿਬ ਆ, ਐਸਐਚਓ ਲਾਂਬੜਾ, ਉਹਨਾਂ ਨਾਲ ਫੋਨ 'ਤੇ ਗੱਲ ਹੋ ਰਹੀ ਆ। ਉਹ ਇੱਕੋ ਗੱਲ 'ਤੇ ਮੇਰੇ 'ਤੇ ਪ੍ਰੈਸ਼ਰ ਬਣਾ ਰਹੇ ਆ ਕਿ ਤੁਸੀਂ ਉੱਥੇ ਪ੍ਰੋਗਰਾਮ 'ਤੇ ਨਹੀਂ ਜਾਣਾ। ਪਰ ਸਾਡੀ ਟੀਮ, ਸਾਡੇ ਚਰਚ ਦੇ ਮੈਂਬਰ ਕਹਿੰਦੇ ਇਸ ਜਗ੍ਹਾ 'ਤੇ ਅਸੀਂ ਜਾਣਾ ਤੇ ਮਤਲਬ ਜਾਣਾ, ਇਸ ਬੰਦੇ ਨੂੰ ਕਾਲੀਆਂ ਝੰਡੀਆਂ ਦਿਖਾਉਣੀਆਂ ਤੇ ਇਹਦਾ ਵਿਰੋਧ ਕਰਨਾ ਕਿ ਇਹ ਤਾਂ ਕਿ ਕਿਸੇ ਵੀ ਧਾਰਮਿਕ ਪ੍ਰੋਗਰਾਮ 'ਤੇ ਕਿਸੇ ਵੀ ਸਮਾਜ ਬਾਰੇ ਗਲਤ ਨਾ ਬੋਲੇ।
ਜੀ, ਸੋ ਇਸ ਵਾਰੀ ਤੁਹਾਡੇ ਵੱਲੋਂ ਮਤਲਬ ਜਾ ਕੇ ਪੂਰੇ ਤਰੀਕੇ ਨਾਲ, ਜੇ ਕੱਲ ਇਸ ਵਾਰੀ ਫਿਰ ਤੁਹਾਨੂੰ ਨਜ਼ਰਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਫਿਰ?
ਉਸ ਤੋਂ ਬਾਅਦ ਜੀ ਨਜ਼ਰਬੰਦ ਜੇ ਮੈਨੂੰ ਐਤਕੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਸਿੱਧੀ ਚੇਤਾਵਨੀ ਦੇ ਰਿਹਾ, ਜਿੰਨੇ ਅਫਸਰ ਨੇ ਉਹਨਾਂ ਦੇ ਖਿਲਾਫ ਮੈਂ ਹਾਈ ਕੋਰਟ ਦੇ ਵਿੱਚ ਜਾਵਾਂਗਾ ਤੇ ਉਹਨਾਂ ਦੇ ਖਿਲਾਫ ਪਟੀਸ਼ਨ ਦਾਇਰ ਕਰਾਂਗਾ ਕਿ ਇਹ ਮੁਲਾਜ਼ਮ ਹਰੇਕ ਵਾਰੀ ਮੈਨੂੰ ਕਿਉਂ ਰੋਕਦੇ ਆ, ਕੀ ਕਾਰਨ ਆ, ਕਿਹੜੀ ਇਹੋ ਜਿਹੀ ਸ਼ਹਿ ਆ, ਕਿਹੜੀ ਉਹਦੇ ਮਗਰ ਪਿੱਛੇ ਆ ਕਿ ਪੁਲਿਸ ਉਹਨੂੰ ਗ੍ਰਿਫਤਾਰ ਨਹੀਂ ਕਰ ਰਹੀ।
ਸੀਗੇ ਸਾਡੇ ਨਾਲ ਹਰਜੋਤ ਸੇਠੀ, ਜਿਨ੍ਹਾਂ ਵੱਲੋਂ Kanhaiya Mittal ਦੇ ਉੱਤੇ ਜਿਹੜਾ ਪਰਚਾ ਦਰਜ ਕਰਾਇਆ ਗਿਆ ਸੀ। ਦੱਸ ਦਈਏ ਕਿ ਤਕਰੀਬਨ ਅੱਜ 7 ਮਹੀਨੇ ਹੋ ਚੁੱਕੇ ਨੇ। ਕੱਲ ਇਹਨਾਂ ਨੂੰ ਐਸਐਸਪੀ ਸਾਹਿਬ ਜੋ ਕਿ ਅੰਕੁਰ ਗੁਪਤਾ ਨੇ, ਉਹਨਾਂ ਵੱਲੋਂ ਜਿਹੜੀ ਇੱਕ ਮੀਟਿੰਗ 11 ਵਜੇ ਰੱਖੀ ਹੈ, ਸੋ ਇਸ ਮਾਮਲੇ ਨੂੰ ਲੈ ਕੇ ਉਸ ਤੇ ਬਾਅਦ ਗੱਲਬਾਤ ਕੀਤੀ ਜਾਏਗੀ। ਸੋ ਦੱਸ ਦਈਏ ਕਿ ਹੁਣ ਇਹਨਾਂ ਦਾ ਸਿੱਧਾ ਸਿੱਧੀ ਇੱਕ ਪੁਲਿਸ ਨੂੰ ਵੀ ਚੇਤਾਵਨੀ ਜਿਹੜੀ ਦੇ ਦਿੱਤੀ ਗਈ ਹੈ ਕਿ ਅਗਰ ਜੇ ਕੱਲ ਉਸ ਦੀ ਗ੍ਰਿਫਤਾਰੀ ਜਾਂ ਜਿਹੜਾ ਹੋਣ ਵਾਲਾ ਜਿਹੜਾ ਇਹਨਾਂ ਦਾ ਜਗਰਾਤਾ ਹੈ, ਜੋ ਵੀ ਪ੍ਰੋਗਰਾਮ ਹੈ, ਉਸ ਨੂੰ ਰੱਦ ਨਹੀਂ ਕੀਤਾ ਜਾਂਦਾ ਤਾਂ ਮੇਰੇ ਵੱਲੋਂ ਚਾਹੇ ਉਹ ਪੁਲਿਸ ਹੈ, ਚਾਹੇ ਜੋ ਵੀ ਹੈ, ਲੇਕਿਨ ਮੇਰੇ ਵੱਲੋਂ ਹੁਣ ਹਾਈ ਕੋਰਟ ਵੱਲ ਦਾ ਜਿਹੜਾ ਰੁਖ ਕਰਦਾ ਮੈਂ ਨਜ਼ਰ ਆਵਾਂਗਾ। ਸੋ ਇਹਨਾਂ ਹੀ ਤਸਵੀਰਾਂ ਨਾਲ ਮੈਨੂੰ ਗੌਰਵ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ hot news India TV, cameraman Aman ਦੇ ਨਾਲ।